ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ 'ਚ ਬਲੌਗ ਲੈ ਕੇ ਹਾਜ਼ਰ ਹਾਂ ਜੀ। ਅੱਗੇ ਤੁਹਾਨੂੰ ਖੂਹਾਂ ਬਾਰੇ ਦੱਸਿਆ ਸੀ ਜੀ ਵੀ ਆਹ ਬੁੱਢਾ ਖੂਹ ਆ, ਆਹ ਟੱਕੀ ਵਾਲਾ ਖੂਹ ਆ। ਅੱਜ ਅਸੀਂ ਆਏ ਹਾਂ ਜੀ, ਇਹ ਗੰਢੂਆਂ ਵਾਲਾ ਖੂਹ ਕਹਿੰਦੇ ਸੀ। ਤੇ ਇਹ ਇੱਥੇ ਪਹਿਲਾਂ ਇਹਨੇ ਬਹੁਤ ਕੁਛ ਆਪਣੇ ਅੰਦਰ ਸਮੋਇਆ ਹੋਇਆ ਇਹ ਖੂਹ ਨੇ। ਤੇ ਇਹ ਖੂਹ 'ਤੇ ਪਹਿਲਾਂ ਹਲਟ ਚੱਲਦੇ ਸੀ ਤੇ 47 ਤੋਂ ਪਹਿਲਾਂ ਦਾ ਹੀ ਆ ਖੂਹ। ਆਹ ਦੇਖੋ ਸਰੰਦੀ ਇੱਟਾਂ ਨੇ। ਤੇ ਹਲਟ ਚੱਲਦੇ ਸੀ, ਹਲਟਾਂ ਤੋਂ ਬਾਅਦ ਫਿਰ ਦੇਖ ਲਓ ਤੁਸੀਂ, ਉਹ ਹਲਟ ਖਤਮ ਹੋ ਗਏ। ਤੇ ਫਿਰ ਇਸ ਖੂਹ ਨੇ ਇੱਕ ਮੰਜ਼ਰ ਹੋਰ ਦੇਖਿਆ ਖਾੜਕੂਵਾਦ ਵੇਲੇ ਕਿ ਇਸ ਖੂਹ 'ਤੇ ਪੰਜ ਬੰਦੇ ਖਾੜਕੂਆਂ ਨੇ, ਸਾਡੇ ਪਿੰਡ ਦੇ ਸੀਗੇ ਤਿੰਨ ਬੰਦੇ ਤੇ ਇੱਕ ਗੋਸਲਾਂ ਦਾ ਤੇ ਇੱਕ ਪਤਾ ਨਹੀਂ ਕਿੱਥੇ ਦਾ, ਤੇ ਪੰਜ ਬੰਦੇ ਜਾਣੀ ਦੀ ਸੀਗੇ ਉਹ ਟਾਈਮ ਮਾਰੇ, ਠੀਕ ਹੈ ਜੀ। ਤੇ ਖੂਹ ਦੇ ਉੱਪਰ ਤਿੰਨ ਬੰਦੇ ਤਾਂ ਸਾਡੇ ਪਿੰਡ ਦੇ ਸੀਗੇ। ਤੇ ਇਹ ਖੂਹ ਨੇ ਬਹੁਤ, ਉਸ ਟਾਈਮ ਵੀ ਇਸ ਉੱਪਰ ਟਿੰਡਾਂ ਸੀਗੀਆਂ ਜਦੋਂ ਇਹ ਚਾਂਸ ਹੋਇਆ। ਇਹ ਖੂਹ ਬਹੁਤ ਕੁਛ ਸਮੋਈ ਬੈਠਾ। ਅਸੀਂ ਇਹਨਾਂ ਨੂੰ ਪੂਰਦੇ ਜਾਂਦੇ ਹਾਂ, ਜਦ ਕਿ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਬਾਰੇ ਕੁਛ ਪਤਾ ਹੀ ਨਹੀਂ ਲੱਗਣਾ। ਔਰ ਸਮੇਂ ਦਾ ਕੋਈ ਪਤਾ ਨਹੀਂ, ਦੁਬਾਰਾ ਇਹਨਾਂ ਨੂੰ ਚਾਲੂ ਕਰਨਾ ਪਵੇ ਸਾਨੂੰ। ਐਸੇ ਹਾਲਾਤ ਹੁੰਦੇ ਜਾਂਦੇ ਆ, ਪਾਣੀ ਥੱਲੇ ਹੁੰਦਾ ਜਾਂਦਾ। ਜੇ ਹੁਣ ਆਉਣ ਵਾਲੇ ਬੱਚਿਆਂ ਨੂੰ ਤਾਂ ਹੀ ਪਤਾ ਲੱਗੂ ਜੇ ਅਸੀਂ ਇਹਨਾਂ ਨੂੰ ਸੰਭਾਲ ਕੇ ਰੱਖਾਂਗੇ, ਇਹਨਾਂ ਦੀ ਕਦਰ ਕਰਾਂਗੇ, ਤਾਂ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂ। ਨਹੀਂ ਆਉਣ ਵਾਲੀ ਪੀੜ੍ਹੀ ਆਪਣਾ ਪਿਛੋਕੜ ਭੁੱਲ ਜੇਗੀ ਜੀ। ਜਦੋਂ ਇਹ ਚਾਂਸ ਸਾਡੇ ਪਿੰਡ ਇਹ ਪੰਜ ਬੰਦੇ ਮਾਰੇ ਸੀ ਤਾਂ ਆਲੇ ਦੁਆਲੇ ਦੇ ਪਿੰਡਾਂ ਔਰ ਸਾਡੇ ਪਿੰਡ ਦੇ ਵਿੱਚ ਲੋਕ ਤਰਾਹ ਤਰਾਹ ਕਰਦੇ ਸੀ। ਐਸਾ ਸਮਾਂ ਇਸ ਖੂਹ ਨੇ ਵੀ ਦੇਖਿਆ ਹੈ। ਜੇ ਹੁਣ ਇਸ ਤਰ੍ਹਾਂ ਦੀਆਂ ਯਾਦਾਂ ਅਸੀਂ ਸਾਂਭ ਕੇ ਨਹੀਂ ਰੱਖਦੇ, ਅਸੀਂ ਬਰਬਾਦ ਕਰਦੇ ਜਾਂਦੇ ਹਾਂ, ਜਦ ਕਿ ਇਹ ਸਾਂਭਣ ਵਾਲੀਆਂ ਚੀਜ਼ਾਂ ਨੇ। ਮੈਂ ਤਾਂ ਹਰ ਇੱਕ ਵੀਰ ਨੂੰ ਕਹੂੰਗਾ, ਜਿਹਦੇ ਵੀ ਮੋਟਰ 'ਤੇ ਖੂਹ ਆ, ਉਹ ਖੂਹ ਨੂੰ ਸਾਂਭੋ। ਇਹ ਯਾਦਾਂ ਸਾਂਭਣ ਵਾਲੀਆਂ ਨੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣ ਵਾਲਾ ਆਪਣਾ ਪਿਛੋਕੜ ਵੀ ਸਾਡਾ ਕੀ ਸੀ, ਕਿਵੇਂ ਸਾਡੇ ਬਜ਼ੁਰਗਾਂ ਨੇ ਸਟਰਗਲ ਕਰੇ ਆ, ਕਿੱਥੇ ਤੱਕ ਪਹੁੰਚੇ। ਜੇ ਹੁਣ ਸਾਨੂੰ ਸਾਇੰਸ ਨੇ ਤਰੱਕੀ ਦੇ ਤੀ ਤਾਂ ਕਿਸੇ ਟਾਈਮ ਇਹਨਾਂ ਨੇ ਵੀ ਸਾਨੂੰ ਮੌਜਾਂ ਮਾਣੀਆਂ ਨੇ। ਅਸੀਂ ਇਹਨਾਂ ਦੇ ਰਾਹੀਂ ਖੇਤਾਂ ਨੂੰ ਪਾਣੀ ਲਾ ਕੇ ਆਪਣੀ ਫਸਲ ਪਾਲਦੇ ਰਹੇ ਹਾਂ। ਇਸ ਲਈ ਸਾਡਾ ਫਰਜ਼ ਬਣਦਾ ਇਹਨਾਂ ਨੂੰ ਸਾਂਭੀਏ। ਇਹ ਸਾਡਾ ਪਿਛੋਕੜ ਆ। ਅਸੀਂ ਆਪਣੇ ਅੱਗੇ ਨੂੰ ਤਾਂ ਦੇਖ ਰਹੇ ਹਾਂ, ਪਿਛੋਕੜ ਨੂੰ ਭੁੱਲਦੇ ਜਾਂਦੇ ਹਾਂ। ਤੇ ਬੇਨਤੀ ਆ ਜੀ, ਜਿਹਦੇ ਵੀ ਵੀਰ ਦੇ ਇਸ ਤਰ੍ਹਾਂ ਖੂਹ ਹੈ ਤਾਂ ਉਹਨੂੰ ਸਾਂਭ ਸੰਭਾਲ ਕੇ ਐਨ ਸੰਵਾਰ ਕੇ ਰੱਖੋ, ਤਾਂ ਜੋ ਪੀੜ੍ਹੀ ਨੂੰ ਆਉਣ ਵਾਲੀ ਨੂੰ ਇਹ ਪਿਛੋਕੜ ਬਾਰੇ ਪਤਾ ਲੱਗ ਸਕੇ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।